ਮੰਗਲਵਾਰ ਦੀ ਰਾਤ ਨੂੰ ਗਿੱਦੜਬਾਹਾ ਵਿਖ ਵਿਖੇ ਹੋਏ ਕਤਲ ਦੇ ਸਬੰਧ ਦੇ ਵਿੱਚ ਡੀਐਸਪੀ ਗਿੱਦੜਬਾਹਾ ਜਸਬੀਰ ਸਿੰਘ ਪੰਨੂ, ਐਸਐਚਓ ਲਵਪ੍ਰੀਤ ਸਿੰਘ ਥਾਣਾ ਗਿੱਦੜਬਾਹਾ, ਥਾਣਾ ਕੋਟ ਭਾਈ ਦੇ ਐਸਐਚਓ ਗੁਰਵਿੰਦਰ ਸਿੰਘ ਅਤੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀਆਂ ਨੂੰ ਭਾਲਣ ਦੇ ਵਿੱਚ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਦੋਸ਼ੀਆਂ ਨੂੰ ਦੋ ਦੋਸ਼ੀਆਂ ਨੂੰ ਚੌਵੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਐਸਐਸਪੀ ਭਾਗੀਰਥ ਮੀਨਾ ਜੀ ਨੇ ਦੱਸਿਆ ਕਿ ਇਸ ਕਤਲ ਦੇ ਮੁੱਖ ਦੋਸ਼ੀ ਬਲਜੀਤ ਸਿੰਘ son of Balwinder Singh Gidderbaha, Gurjeet Singh son of Gursewak Singh Dhani Fakkarsar Theri ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਤੋਂ ਬਾਅਦ ਹੋਰ ਪੁੱਛਗਿੱਛ ਕੀਤੀ ਜਾਵੇਗੀ। ਤਾਂ ਆਓ ਆਪਾਂ ਇਸ ਤੋਂ ਸਾਰੀ ਜਾਣਕਾਰੀ, ਕਿਵੇਂ ਪਕੜਿਆ ਇਹਨਾਂ ਨੂੰ, ਜਾਣਦੇ ਹਾਂ ਐਸਐਸਪੀ ਭਾਗੀਰਥ ਮੀਨਾ ਜੀ ਤੋਂ।
ਜਿਹੜੀ ਹੁਣ ਤੱਕ?
ਮੁਕਤਸਰ ਪੁਲਿਸ ਵੱਲੋਂ ਇੱਕ ਬਲਾਈਂਡ ਮਰਡਰ ਕੇਸ ਨੂੰ ਵਿਦਇਨ ਬਾਰਾਂ ਆਵਰਸ ਟਰੇਸ ਕਰਕੇ ਔਰ ਦੋ ਦੋਸ਼ੀਆਂ ਨੂੰ ਫੜਨ ਦੇ ਵਿੱਚ ਕਾਮਯਾਬੀ ਮਿਲੀ ਹੈਗੀ। ਸਾਨੂੰ ਕੱਲ ਤਿੰਨ ਤਾਰੀਖ ਨੂੰ ਮਾਰਨਿੰਗ ਦੇ ਵਿੱਚ ਇੱਕ ਇਤਲਾਹ ਮਿਲੀ ਸੀ ਕਿ ਜਸਵੀਰ ਸਿੰਘ son of Gurmel Singh resident of Husnar का किसी व्यक्तियों ने ਕਤਲ ਕਰਤਾ। ਉਹਦੇ ਬਾਅਦ में ਸਾਡੇ ਡੀਐਸਪੀ ਗਿੱਦੜਬਾਹਾ ਜਸਵੀਰ ਸਿੰਘ, D S P N D P S Sanjeev Goyal, D S P H and F Amrik Singh ji ਔਰ ਐਸਐਚਓ ਗਿੱਦੜਬਾਹਾ ਨਵਪ੍ਰੀਤ ਸਿੰਘ, ਐਸਐਚਓ ਕੋਟਭਾਈ ਔਰ ਸੀਆਈਏ ਇੰਚਾਰਜ ਕੀ ਵੱਖ-ਵੱਖ ਟੀਮ ਬਣਾ ਕੇ ਅਸੀਂ ਬੜੇ ਮੈਟੀਕੂਲਸ ਪਲਾਨਿੰਗ ਕਰਕੇ ਔਰ ਸੀਸੀਟੀਵੀ ਕੈਮਰੇਜ਼ ਔਰ ਟੈਕਨੀਕਲ ਜਿਤਨੇ ਵੀ ਸਾਡੇ ਕੋਲ ਟੂਲ ਹੈਗੇ, ਉਹਨਾਂ ਦੇ ਮਾਧਿਅਮ ਸੇ ਅਸੀਂ ਇਸ ਕੇਸ ਨੂੰ ਟਰੇਸ ਕਰਕੇ ਔਰ ਦੋ ਦੋਸ਼ੀ ਹੈਗੇ, ਇੱਕ ਗੁਰਜੀਤ ਸਿੰਘ ਔਰ ਦੂਸਰਾ ਬਲਜੀਤ ਸਿੰਘ, ਦੋਨਾਂ ਨੂੰ ਅਸੀਂ ਫੜਨ ਦੇ ਵਿੱਚ ਸਫਲ ਹੋਏ ਹੈਗੇ। ਜੋ ਦੂਸਰਾ ਦੋਸ਼ੀ ਹੈਗਾ ਬਲਜੀਤ ਸਿੰਘ, उसके खिलाफ पहले भी दो एफ I R दर्ज हैगी, एक एक्साइज एक्ट का मुकदमा और एक थेफ्ट केस, लेकिन वो काफ़ी पुराने केस हैगे जो इसके खिलाफ दर्ज हैगे।
ਸਰ, ਕਾਰਨ ਕੋਈ ਪਤਾ ਲੱਗਿਆ ਕਿਉਂ?
ਕਾਰਨ ਇਹ ਹੁਣ ਤੱਕ ਜੋ ਪ੍ਰੀਲਿਮਿਨਰੀ ਅਸੀਂ ਪੁੱਛਤਾਛ ਕੀਤੀ ਹੈਗੀ, ਉਹਦੇ ਵਿੱਚ ਇਹ ਨਿਕਲ ਕੇ ਆਏਗਾ ਕਿ ਜੋ ਡਿਸੀਜ਼ਡ ਹੈਗਾ ਜਸਵੀਰ ਸਿੰਘ ਔਰ ਜੋ ਗੁਰਜੀਤ ਸਿੰਘ ਹੈਗਾ, ਇਹ ਦੋਨੋਂ ਮਾਰਕੀਟ ਦੇ ਵਿੱਚ ਇੱਕ ਬਾਈਕ ਦੇ ਉੱਪਰ ਆਏ ਸੀ ਔਰ इसका जो टेम्पररी रेजिडेंस ਬਣਿਆ ਹੋਇਆ ਸੀ ਉੱਥੇ ਗੁ- ਜਸਵੀਰ ਸਿੰਘ का, ਉੱਥੇ इन्होंने कुछ अल्कोहल वगैरह पीती हुई है और उसके बाद में इनका किसी चीज़ को लेके आपस में स्कफल हो गया। उसके बाद जो पहला अक्यूज हैगा गुरजीत सिंह, वो अपने दूसरे साथी बलजीत सिंह को साथ लेके और उस जो टेम्पररी स्ट्रक्चर ਉੱਥੇ आया और इसके सिर पे एक लोहे की राड है, उससे वार करता, जिसके बिहाफ पे इसका मर्डर हुआ हैगा।
ਪਹਿਲਾਂ ਅਲਕੋਹਲ ਸਰ ਉਹ ਗੁਰਜੀਤ ਸਿੰਘ ਤੇ ਮ੍ਰਿਤਕ ਦੋਵਾਂ ਨੇ ਪੀਤੀ ਹੈ?
देखो, वो जी अभी क्लियर नहीं हैगा, अभी ਹੁਣ ਫੜਿਆ हैगा, उसके बाद में रिमांड लेके और ये चीज़ वेरीफाई की जाएगी, भाई अकेले ने पीती, दोनों ने पीती या तीनों ने पीती।
ਓਕੇ ਸਰ, ਕੋਈ ਹੋਰ ਤਾਂ ਕਾਰਨ ਨਹੀਂ ਹੈਗਾ ਜਿਸ ਤਰ੍ਹਾਂ?
नहीं नहीं, अभी ऐसा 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 कोई एंगल निकल के नहीं आएगा, जस्ट जो स्कफल वाला ही एंगल निकल के आएगा और कोई क्रिमिनल।
ਓਕੇ।